ਸਿੱਧੂ ਦੇ ਯਾਰ ਗਦਾਰ ਆ। ਜਿੰਨੇ ਸਿੱਧੂ ਦੇ ਦੁਆਲੇ ਦੁਆਲੇ ਘੁੰਮਦੇ ਹੁੰਦੇ ਸੀ, ਸਾਰੇ ਮਤਲਬ ਇੱਕ ਹਿਸਾਬ ਨਾਲ ਖੱਚਾਂ ਹੀ ਆ। ਆਹ ਜਿਹੜੇ ਸਿੱਧੂ ਦੇ ਯਾਰ ਦੋ ਸੀ, ਜਿਹੜੇ ਮੌਤ ਦੇ ਟਾਈਮ ਜੀਪ 'ਚ ਸੀ ਨਾਲ, ਇਹ ਕਿੰਨੇ ਟਾਈਮ ਤੋਂ ਤੇ ਗਾਇਬ ਹੀ ਰਹਿੰਦਾ, ਸ਼ਕਲ ਵੀ ਨਹੀਂ ਵਿਖਾਈ। ਹੁਣ ਇਹ ਪੌਡਕਾਸਟ ਕਰ ਰਹੇ ਆ। ਸਿੱਧੀ ਜਿਹੀ ਗੱਲ ਆ, ਪੌਡਕਾਸਟ ਵਾਲਿਆਂ ਨੂੰ ਵੀ ਕਮਾਈ ਹੁੰਦੀ ਆ ਤੇ ਪੌਡਕਾਸਟ ਵਾਲੇ ਜਿਹੜਾ ਬੰਦਾ ਲੈਂਦੇ ਆ ਪੌਡਕਾਸਟ ਵਾਸਤੇ, ਉਹਨੂੰ ਵੀ ਪੈਸੇ ਦਿੰਦੇ ਆ। ਤੇ ਹੁਣ ਇਹਨੇ ਪੌਡਕਾਸਟ ਸਿੱਧੂ ਦੇ ਸਿਰ ਤੇ ਕਮਾਈ ਦਾ ਨਵਾਂ ਸਾਧਨ ਲੱਭ ਲਿਆ ਇਹਨਾਂ ਨੇ। ਇੱਕ ਵਾਰ ਇਹਨਾਂ ਦੇ ਮੂੰਹੋਂ ਜਸਟਿਸ ਫਾਰ ਸਿੱਧੂ ਨਹੀਂ ਨਿਕਲਿਆ, ਪਰ ਹੁਣ ਇਹਨਾਂ ਨੇ ਸਿੱਧੂ ਦੇ ਨਾਂ ਤੇ ਕਮਾਈ ਦਾ ਧੰਦਾ ਲੱਭ ਲਿਆ ਆ। ਸਿੱਧੂ ਨੇ ਕਿਹਾ ਸੀ, ਕੁਛ ਕੁ ਨੇ ਆਏ ਇੱਥੇ ਭੁੱਖੇ ਫੇਮ ਦੇ, ਨਾਮ ਤੇਰਾ ਲੈ ਕੇ ਅੱਗੇ ਆਉਣਾ ਚਾਹੁੰਦੇ ਨੇ, ਬੇੜੀ ਤੇਰੀ 'ਚ ਵੱਟੇ ਪਾਉਣੇ ਚਾਹੁੰਦੇ ਨੇ, ਆਪਣਾ ਤੁੱਕਾ ਲਾਉਣਾ ਚਾਹੁੰਦੇ ਨੇ, ਹਾਂਜੀ, ਚਾਂਦੀ ਚਮਕਾਉਣਾ ਚਾਹੁੰਦੇ ਨੇ। ਉਹ ਸਾਰੀਆਂ ਗੱਲਾਂ ਸੱਚ ਆ। ਤੇ ਵੀਰੋ, ਠੱਗਾਂ ਖਿਲਾਫ ਮੋਰਚਾ ਖੋਲ੍ਹਤਾ ਆ। ਸਾਰੇ ਵੀਰ ਇੱਕ ਇੱਕ ਰੁਪਈਏ ਦੀ ਸੇਵਾ ਕਰੀ ਚਲੋ, ਪੈਸੇ ਦੀ ਲੋੜ ਆ, ਭੱਜ ਦੌੜ ਕਰਨੀ ਪੈਂਦੀ ਥਾਂ ਥਾਂ। ਇੱਕ ਇਹਦਾ ਯਾਰ ਆ ਬਿੱਲਾ ਘੁੰਮਣ ਸਿੱਧੂ, ਬੜਾ ਰੀਲਾਂ ਚਲਾਈਆਂ ਉਹਨੇ, ਪਰ ਉਹਦੇ ਪਾਪੀ ਦੇ ਮੂੰਹੋਂ ਇੱਕ ਵਾਰ ਵੀ ਨਹੀਂ ਫੁੱਟਿਆ ਵੀ ਜਸਟਿਸ ਫਾਰ ਸਿੱਧੂ, ਇੱਕ ਵਾਰ ਵੀ। ਜਾਂ ਇਹ ਕਹਿ ਤਾ ਹੋਵੇ ਵੀ ਸਿੱਧੂ ਦੀ ਵਜ੍ਹਾ ਨਾਲ ਹੀ ਮੈਂ ਫੇਮਸ ਹੋਇਆ ਜਾਂ ਜੋ ਵੀ। ਨਾ। ਭਾਨਾ ਸਿੱਧੂ, ਇਹ ਗੰਦੀਆਂ ਮੰਦੀਆਂ ਫਿਲਮਾਂ ਬਣਾਉਂਦਾ ਹੁੰਦਾ ਸੀ ਛੋਟੀਆਂ, ਇਹ ਵੀ ਸਿੱਧੂ ਦੇ ਮੋਢੇ ਤੇ ਰੱਖ ਕੇ ਚਲਾਉਣ ਵਾਲਾ ਸੀ, ਪਰ ਇਹਨੇ ਵੀ ਕਦੀ ਨਹੀਂ, ਬਸ ਆਪਣਾ ਹੀ। ਇੱਕ ਉਹ ਆ ਭਾਨਾ ਭਗੌੜਾ ਮਿੰਟੂ ਜੱਟ, ਉਹ ਜਦੋਂ ਸਿੱਧੂ ਜੀਂਦਾ ਹੁੰਦਾ ਸੀ ਤੇ ਉੱਥੇ ਭੰਡਗਿਰੀ ਕਰਦਾ ਹੁੰਦਾ ਸੀ ਚਾਰ ਚੁਫੇਰੇ। ਉਹਨੇ ਵੀ ਪਾਪੀ ਨੇ ਇੱਕ ਵਾਰ ਨਹੀਂ ਕਿਹਾ ਵੀ ਭਾਈ ਸਿੱਧੂ ਸਿਰ ਤੇ ਹੀ ਸਾਡੀ ਰੋਟੀ ਪਾਣੀ ਚੱਲਦਾ ਆ। ਨਾ। ਹਾਂ, ਕੋਈ ਹੋਰ ਗੱਲ ਕਹੂਗਾ, ਦੂਜੇ ਪਾਸੇ ਹੋ ਪੈਣਗੇ, ਪਰ ਸਿੱਧੂ ਦੇ ਜਸਟਿਸ ਵਾਸਤੇ ਕੋਈ ਨਹੀਂ ਬੋਲਿਆ। ਸਿੱਧੂ ਦੀ ਵਾਈਫ ਤਾਂ ਪਤਾ ਨਹੀਂ ਗਾਇਬ ਹੀ ਹੋ ਗਈ ਵੀ ਤੂੰ ਘੱਟੋ ਘੱਟ ਯਾਰ ਉਹ ਮੰਗੇਤਰ ਆ ਉਹਦੀ, ਤੇ ਉਹ ਤਾਂ ਇੱਕਦਮ ਗਾਇਬ ਹੀ ਹੋ ਗਈ। ਉਹ ਤਾਂ ਇਦਾਂ ਇੰਟਰਵਿਊ ਦਿੰਦੀ ਹੈ ਜਿੱਦਾਂ ਉਹ ਕਿਸੇ ਪੰਗੇ 'ਚ ਫਸ ਗਈ ਵੀ ਮੈਂ ਚਿਹਰੇ ਤੋਂ ਇਉਂ ਲੱਗਦਾ ਸੀ ਵੀ ਜਿਵੇਂ ਮੈਂ ਕਿਉਂ ਇਸ ਬੰਦੇ ਨਾਲ ਅੰਗੇਜਮੈਂਟ ਕਰਾ ਬੈਠੀ ਹਾਂ, ਗਲਤ ਫੈਸਲਾ ਲੈ ਲਿਆ ਮੈਂ, ਹੈਂ, ਮੈਂ ਡਿਸਟਰਬ ਹੋ ਗਈ, ਮੈਂ ਆਹ ਹੋ ਗਿਆ। ਮੈਂ ਸਿੱਧੀ ਜਸਟਿਸ ਵਾਲੀ ਗੱਲ ਕਰ ਵੀ ਮੁੰਡੇ ਨਾਲ ਧੱਕਾ ਹੋਇਆ ਵਾ, ਜਸਟਿਸ ਦਵੋ। ਨਾ, ਉਹਨੇ ਗੱਲ ਹੀ ਨਹੀਂ ਕੀਤੀ। ਹੋਰ ਵੀ ਕਈ ਲੰਡੂ ਜਿਹੜੇ ਆਲੇ ਦੁਆਲੇ ਘੁੰਮਦੇ, ਇੱਕ ਉਹ ਸਿੱਧੂ ਦਾ ਚਾਚਾ, ਉਹ ਜ਼ਰੂਰ ਬੋਲਦਾ ਆ, ਉਹ ਸੂਰਮਾ ਬੰਦਾ ਆ। ਬਾਕੀ ਤਾਂ ਕੋਈ ਸਿੱਧੂ ਦਾ ਜਿੰਨੇ ਨਾਲ ਨਾਲ ਦਾਲ ਪੀਣੇ ਸੀ, ਸਾਰੇ ਉਹ ਜਿੱਦਾਂ ਸਿੱਧੂ ਲਿਖ ਗਿਆ ਸੀ, ਉਹ ਗੱਲ ਸਿੱਧੂ ਦੀ ਸੱਚੀ ਹੋਈ ਵੀ ਉਹ ਸਾਰੇ ਇਸੇ ਹੀ ਭਾਂਡੇ ਦੇ ਢੱਕਣ ਸੀ। ਧੰਨਵਾਦ ਵੀਰੋ, ਵੀਡੀਓ ਸ਼ੇਅਰ ਕਰ ਦਿਆ ਕਰੋ। ਬਾਕੀ ਮੈਂ ਚਾਹੁੰਦਾ ਵਾਂ ਵੀ ਸਿੱਧੂ ਦੇ ਪਾਪਾ ਕੋਲ ਬਹੁਤ ਪ੍ਰਾਪਰਟੀ ਆ ਤੇ ਤੈਨੂੰ ਸਾਰਿਆਂ ਲੁੱਟਣਾ ਹੀ ਆ, ਪੋਲੀਟੀਕਲ ਪਾਰਟੀਆਂ ਵੀ ਲੁੱਟਣਾ ਹੀ ਆ ਤੇ ਹੋਰ ਯਾਰਾਂ ਬੇਲੀਆਂ ਵੀ ਲੁੱਟਣਾ ਹੀ ਆ, ਤੇ ਤੂੰ ਚੁੱਪ ਕਰਕੇ ਕਿਸੇ ਨਾਰਵੇ ਵਰਗੇ ਠੰਡੇ ਦੇਸ਼ ਵਿੱਚ ਜਾਂ ਜਾਪਾਨ ਵਰਗੇ ਦੇਸ਼ ਵਿੱਚ, ਜਿੱਥੇ ਕਾਨੂੰਨ ਵਿਵਸਥਾ ਵਧੀਆ, ਉੱਥੇ ਸ਼ਿਫਟ ਹੋ। ਬਾਕੀ ਤੇਰਾ ਮੁੰਡਾ ਇਤਿਹਾਸ ਲਿਖ ਗਿਆ ਆ। ਪੰਜਾਬ ਵਿੱਚ ਸਿੱਧੂ ਦੀ ਕੋਠੀ ਉਹਨੂੰ ਵੇਖਣ ਸਭ ਤੋਂ ਜ਼ਿਆਦਾ ਲੋਕ ਦੁਨੀਆ ਤੋਂ ਆਉਂਦੇ ਆ ਪੰਜਾਬ 'ਚ। ਸਭ ਤੋਂ ਵੱਡਾ ਇੱਕ ਇਹੋ ਜਿਹਾ ਸਥਾਨ ਆ ਜਿਹਦੇ ਲੋਕ ਦਰਸ਼ਨ ਕਰਨ ਆਉਂਦੇ ਆ ਸਭ ਤੋਂ ਜ਼ਿਆਦਾ। ਤੇ ਲੋਕ ਕਹਿੰਦੇ ਜਦੋਂ ਅਸੀਂ ਇੱਥੇ ਆ ਜਾਂਦੇ, ਸਾਨੂੰ ਲੱਗਦਾ ਵੀ ਸਾਡਾ ਜਨਮ ਸਫਲ ਹੋਇਆ। ਜਿਨ੍ਹਾਂ ਦੇ ਪੁਰਖੇ ਬਹੁਤ ਟਾਈਮ ਤੋਂ ਪੰਜਾਬੋਂ ਬਾਹਰ ਗਏ ਹੋਏ ਸੀ, ਉਹ ਲੋਕ ਵੀ ਸਪੈਸ਼ਲ ਸਿੱਧੂ ਦੇ ਘਰ ਵੇਖਣ, ਸਿੱਧੂ ਦੇ ਦਰਸ਼ਨ ਕਰਨ ਮੂਸਾ ਪਿੰਡ ਆਏ, ਜਿਨ੍ਹਾਂ ਪੰਜਾਬ ਆਉਣ ਦਾ ਕਦੀ ਸੋਚਿਆ ਵੀ ਨਹੀਂ ਵੀ ਅਸੀਂ ਪੰਜਾਬ ਆਉਣਾ ਆ। ਇੱਕ ਮੁੰਡਾ ਸੀ ਮੇਰੇ ਜਾਣ ਪਛਾਣ ਦਾ, ਉਹ ਕਹਿੰਦਾ ਵੀ ਮੈਂ ਬਾਪੂ ਬਲਕੌਰ ਸਿੰਘ ਨਾਲ ਇੱਕ ਫੋਟੋ ਖਿੱਚ ਕੇ ਪਾਤੀ, ਮੇਰਾ ਕਹਿੰਦਾ ਪੇਜ ਮੋਨਟਾਈਜ਼ ਹੋਇਆ ਹੋਇਆ, ਫੋਟੋ ਖਿੱਚ ਕੇ ਪਾਤੀ ਤੇ 222 ਡਾਲਰ ਮੈਨੂੰ ਆਏ। ਸਿਰਫ ਸਿੱਧੂ ਨਾਲ ਮੇਰੀ ਕਹਿੰਦਾ ਫੋਟੋ ਪੈ ਗਈ, ਫੋਟੋਆਂ ਦੇ ਵੀ ਪੈਸੇ ਆਉਂਦੇ ਆ। 222 ਡਾਲਰ ਮਤਲਬ 222 ਡਾਲਰ 16-17 ਹਜ਼ਾਰ ਰੁਪਈਆ ਉਹਨੇ ਕਮਾ ਲਿਆ ਸਿਰਫ ਸਿੱਧੂ ਦੇ ਪਿਓ ਦੀ ਫੋਟੋ ਫੇਸਬੁੱਕ ਤੇ ਪਾਉਣ ਕਰਕੇ। ਇਹ ਵੈਲਿਊ ਹੈ ਬਾਪੂ ਬਲਕੌਰ ਸਿੰਘ ਜੀ ਤੁਹਾਡੀ। ਤੁਸੀਂ ਸਿੱਧੂ ਦੇ ਪਿਓ ਹੋ, ਤੁਸੀਂ ਉਸ ਬੰਦੇ ਦੇ ਪਿਓ ਹੋ ਜਿਹਨੇ ਇਤਿਹਾਸ ਲਿਖਿਆ ਆ, ਜਿਹਦੀ ਮੌਤ ਤੇ ਪੂਰੀ ਦੁਨੀਆ ਰੋਈ ਸੀ। ਤੁਸੀਂ ਇਹਨਾਂ ਚੱਕਰਾਂ 'ਚ ਨਾ ਪਓ, ਤੁਹਾਨੂੰ ਸਾਰਿਆਂ ਲੁੱਟਣਾ ਹੀ ਆ। ਚੁੱਪ ਕਰਕੇ ਵਿਦੇਸ਼ਾਂ 'ਚ ਰਹੋ, ਇਹ ਪ੍ਰਬੰਧ ਕਿਸੇ ਚੰਗੇ ਸਿਆਣੇ ਸੱਚੇ ਬੰਦੇ ਦੇ ਹੱਥ ਦਵੋ ਤੇ ਇੱਥੇ ਮੇਲੇ ਲੱਗਿਆ ਕਰਨ, ਲੋਕ ਸਿੱਧੂ ਦੇ ਰਾਹਾਂ ਤੇ ਚੱਲ ਕੇ ਆਪਣਾ ਜੀਵਨ ਸਫਲ ਕਰਨ, ਇੱਕ ਚੰਗੀ ਸੋਚ ਦੇ ਮਾਲਕ ਬਣਨ। ਅਸੀਂ ਤੇ ਆਪ ਖੁਦ ਇੱਕ ਵਾਰ ਗਏ ਸੀ, ਮੱਥਾ ਟੇਕ ਕੇ ਆਏ, ਪਰ ਫੋਟੋਆਂ ਨਹੀਂ ਖਿੱਚਿਆ। ਮੈਂ ਕਿਹਾ ਆਪਣੇ ਦੋਸਤਾਂ ਨੂੰ ਵੀ ਪਹਿਲੀ ਵਾਰ ਫੋਟੋਆਂ ਨਹੀਂ ਖਿੱਚਣੀਆਂ, ਇਸ ਵਾਰ ਸਿਰਫ ਦਰਸ਼ਨ ਹੀ ਕਰਨੇ ਆ ਸਿੱਧੂ ਦੇ ਘਰ ਦੇ, ਸਿੱਧੂ ਦੇ ਅਸਥਾਨ ਦੇ, ਸਿੱਧੂ ਦੀ ਪ੍ਰਤਿਮਾ ਦੇ। ਅਗਲੀ ਵਾਰ ਫਿਰ ਆਪਾਂ ਵੀਡੀਓਗ੍ਰਾਫੀ ਕਰਾਂਗੇ। ਦੋਸਤ ਬਹੁਤ ਕਹਿਣ ਨਹੀਂ ਯਾਰ, ਮੈਂ ਕਿਹਾ ਨਹੀਂ ਨਹੀਂ, ਮੈਂ ਕਿਹਾ। ਤੇ ਵੀਰੋ ਧੰਨਵਾਦ, ਵੀਡੀਓ ਸ਼ੇਅਰ ਕਰ ਦਿਆ ਕਰੋ। ਤੇ ਆ ਹੁਣ ਆਪਾਂ ਜਦੋਂ ਬੀੜਾ ਚੱਕ ਹੀ ਲਿਆ ਠੱਗਾਂ ਨੂੰ ਐਕਸਪੋਜ਼ ਕਰਨ ਦਾ, ਤੇ ਭੱਜ ਦੌੜ ਕਰਨੀ ਪੈਂਦੀ ਆ, ਤੇ ਇਹ ਥੋੜ੍ਹਾ ਜਿਹਾ ਹੈਲਪ ਕਰ ਦਿਆ ਕਰੋ, ਇੱਕ ਇੱਕ ਰੁਪਈਆ ਪਾ ਦਿਆ ਕਰੋ। ਧੰਨਵਾਦ ਵੀਰੋ, ਧੰਨਵਾਦ, ਬਹੁਤ ਬਹੁਤ ਧੰਨਵਾਦ ਵੀਰਾਂ ਦਾ, ਬਹੁਤ ਬਹੁਤ ਧੰਨਵਾਦ।